इधर से आएंगे वो। Hello, there's something for you. Come, come. आ जाओ, आ जाओ, आ जाओ। Oh, all welcome, Miss Suman Sharma. ਉੱਡ ਗਿਆ ਮੰਮਾ, ਉੱਡ ਗਿਆ। ਮੈਨੂੰ ਮੰਮਾ ਪੁੱਛ ਰਹੇ ਨੇ, ਕਹਿੰਦੇ ਵੀ ਇੱਥੇ ਉੱਪਰ ਹਵਾ 'ਚ ਕਹਿੰਦੇ ਸੜਕ ਬਣੀ ਹੋਈ, ਕਹਿੰਦੇ ਇੱਥੇ ਕਹਿੰਦੇ ਸੜਕ ਬਣੀ ਹੈ, ਜਿਹੜਾ ਜਹਾਜ਼ ਆਪਣੀ ਲੈ 'ਚ ਤੁਰਿਆ ਜਾ।
ਪੰਜਾਬੀ ਗਾਇਕਾ sunanda sharma ਇੰਡਸਟਰੀ ਦੇ ਚਰਚਿਤ ਕਲਾਕਾਰਾਂ ਵਿੱਚੋਂ ਇੱਕ ਹੈ ਤੇ ਦੱਸਦੀ sunanda sharma ਅਕਸਰ ਆਪਣੇ ਸੋਸ਼ਲ ਮੀਡੀਆ ਤੇ ਕੁਝ ਨਾ ਕੁਝ ਵੱਖਰਾ ਤੇ ਦਿਲਚਸਪ ਸਾਂਝਾ ਕਰਦੀ ਰਹਿੰਦੀ ਹੈ। ਤੇ ਹਾਲ ਹੀ 'ਚ sunanda sharma ਵੱਲੋਂ ਇੱਕ ਬਹੁਤ ਹੀ ਖੂਬਸੂਰਤ ਵੀਡੀਓ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਸ਼ੇਅਰ ਕੀਤੀ ਗਈ, ਜਿਸ ਵਿੱਚ ਉਹ ਆਪਣੀ ਮਾਤਾ ਜੀ ਨੂੰ ਪਹਿਲੀ ਵਾਰ ਜਹਾਜ਼ ਦੀ ਸੈਰ ਕਰਾਉਂਦੀ ਹੋਈ ਨਜ਼ਰ ਆਈ, ਕਿਉਂਕਿ ਉਸ ਦੀ ਮਾਤਾ ਜੀ ਦੀ ਜਹਾਜ਼ ਵਿੱਚ ਸਫ਼ਰ ਕਰਨ ਦੀ ਦਿਲੋਂ ਇੱਛਾ ਸੀ। sunanda sharma ਨੇ ਜਹਾਜ਼ ਦੇ ਕ੍ਰਿਊ ਨਾਲ ਰਲ ਕੇ ਆਪਣੀ ਮੰਮੀ ਲਈ ਕੇਕ ਵੀ ਕੱਟਿਆ ਤੇ ਖੂਬ ਮਸਤੀ ਮਖੌਲਾ ਕੀਤੀ। ਇਸ ਦੇ ਨਾਲ ਹੀ sunanda sharma ਨੇ ਵੀਡੀਓ ਸ਼ੇਅਰ ਕਰਦੇ ਹੋਏ ਲਿਖਿਆ, ਜ਼ਿੰਦਗੀ ਮੇਂ ਪਹਿਲੀ ਬਾਰ ਜਹਾਜ਼ ਮੇਂ ਬੈਠੀ ਹੈ ਮੇਰੀ ਮੰਮੀ। ਅੱਜ ਮੈਂ ਸਭ ਤੋਂ ਜ਼ਿਆਦਾ ਖੁਸ਼ ਹਾਂ। ਮੈਂ ਬੱਸ ਟ੍ਰੇਨ 'ਚ ਸਫ਼ਰ ਕਰਨ ਵਾਲੀ ਮਿਡਲ ਕਲਾਸ ਘਰ ਦੀ ਬੱਚੀ ਹਾਂ, ਪਰ ਸੁਪਨੇ ਸ਼ੁਰੂ ਹੋਣ ਤੋਂ ਮੈਂ ਵੱਡੇ ਹੀ ਦੇਖੇ ਨੇ ਤੇ ਅੱਜ ਇਸ ਲਾਇਕ ਕੀਤਾ ਹੈ ਮਾਲਕ ਨੇ ਕਿ ਅੱਜ ਮੇਰੀ ਅੰਮੀ ਮੇਰੇ ਨਾਲ ਜਹਾਜ਼ ਦਾ ਸਫ਼ਰ ਕਰ ਰਹੇ ਨੇ। ਮੇਰੇ ਲਈ ਇਹ ਸਭ ਤੋਂ ਸੋਹਣੇ ਪਲ ਨੇ ਜੋ ਮੈਂ ਆਪਣੀ ਮੰਮਾ ਦੇ ਨਾਲ ਗੁਜ਼ਾਰ ਰਹੀ ਹਾਂ। ਮੇਰੀ ਅਰਦਾਸ ਹੈ ਕਿ ਹਰ ਇੱਕ ਬੱਚਾ ਇਸ ਲਾਇਕ ਬਣੇ ਕਿ ਉਹ ਆਪਣੇ ਮਾਂ-ਬਾਪ ਦੇ ਸੁਪਨੇ ਪੂਰੇ ਕਰ ਸਕੇ। ਦੁਆਵਾਂ ਬਾਦਸ਼ਾਹੋ। sunanda sharma ਨੇ ਵੀਡੀਓ ਸ਼ੇਅਰ ਕੀਤੀ ਤੇ ਆਪਣੇ ਫੈਨਸ ਨੂੰ ਵੀ ਆਪਣੇ ਮਾਪਿਆਂ ਦੇ ਸੁਪਨੇ ਪੂਰੇ ਕਰਨ ਦਾ ਸੁਨੇਹਾ ਦਿੱਤਾ। ਜ਼ਰਾ ਤੁਸੀਂ ਵੇਖੋ ਵੀਡੀਓ ਤੇ ਕਮੈਂਟਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ।
इधर से आएंगे वो। Hello, there's something for you. Come, come. आ जाओ, आ जाओ, आ जाओ। Oh, all welcome, Miss Suman Sharma. This is for you. Hello, cake ਕੱਟ ਦਿਓ। ਇਹ actually it's a blueberry parfait, right?
Yes.
ਕੱਟ ਦਿਓ ਇਹਨੂੰ। ਇਹ ਇਹ ਉੱਡ ਗਿਆ ਮੰਮਾ, ਉੱਡ ਗਿਆ। ਮੈਨੂੰ ਮੰਮਾ ਪੁੱਛ ਰਹੇ ਨੇ, ਕਹਿੰਦੇ ਵੀ ਇੱਥੇ ਉੱਪਰ ਹਵਾ 'ਚ ਕਹਿੰਦੇ ਸੜਕ ਬਣੀ ਹੋਈ, ਕਹਿੰਦੇ ਇੱਥੇ ਕਹਿੰਦੇ ਸੜਕ ਬਣੀ ਹੈ, ਜਿਹੜਾ ਜਹਾਜ਼ ਆਪਣੀ ਲੈ 'ਚ ਤੁਰਿਆ ਜਾ।
This is your seat belt. To fasten, insert the magnetic into the buckle and tighten by pulling the strap.
Hi Sumni, hi Sumni, ਕੁਮਨੀ ਟੁਮਨੀ ਡੁਮਨੀ।
To unfasten, lift the flap and pull the handlebar.
Are you happy, Sumni?
If there is a loss of cabin pressure, oxygen mask will deploy from the panels above you.
Thank you, thank you.
Don the oxygen mask over your nose and mouth and breathe normally.
Mama is very happy.
Make sure your mask is secured properly before assisting others.
Mm.
Entertainment ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।